ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲੀ ਪਾਰੋਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਹੀ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਦੋਵੇਂ ਸੂਈਆਂ ਸਵਾਈਆਂ ਵਾ, ਚੰਗੇ ਕੱਦ ਕਾਠ 'ਚ ਆ ਤੇ ਸੋਹਣੇ ਰੰਗ ਰੂਪ 'ਚ ਆ। ਬਾਕੀ ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਪਸ਼ੂ ਦੀ ਆਪਣੀ ਆਪ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ ਜੀ, ਤੁਸੀਂ ਸੁਣਾਓ?
ਤੇ ਨਾਮ ਦੱਸ ਦੇ ਕਰੀ ਆਪਣਾ।
ਭਾਈ ਨਾਮ ਸੋਹਣੀ ਜੇ, ਪਿੰਡ ਕੋਟਲੀ ਢੱਡੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ, ਫੋਨ ਨੰਬਰ ਬੋਲ ਦਿਓ।
ਅਠਾਨਵੇਂ ਅਠਾਨਵੇਂ ਸਤਾਨਵੇਂ ਚੁਹੱਤਰ ਅੱਸੀ।
ਠੀਕ ਹੈ ਜੀ।
ਹਾਂਜੀ ਹਾਂਜੀ ਭਾਈ, ਦੋਵੇਂ ਸੂਈਆਂ ਜੀ।
ਅੱਜ ਦੋ ਆ, ਦੋਵੇਂ ਸੂਈਆਂ ਸਵਾਈਆਂ ਫਿਰ। ਤੇ ਚਲੋ ਫਿਰ ਸ਼ੁਰੂਆਤ ਇਹਦੇ ਤੋਂ ਕਰ ਲਈਏ ਹਨਾ।
ਹਾਂਜੀ
ਕਿੰਨਾ ਕੁ ਚਿਰ ਹੋ ਗਿਆ ਜੀ ਸੂਈ ਨੂੰ?
ਭਾਈ, ਛੇ ਸੱਤ ਦਿਨ ਹੋਏ ਹੋਏ ਜੀ।
ਛੇ ਸੱਤ ਦਿਨ ਹੋ ਗਏ ਆ।
ਹਾਂਜੀ।
ਤੇ ਕਿੰਨਾ ਦੁੱਧ ਕਰ ਗਈ ਤਿਆਰ ਏ?
ਇਹ ਭਾਈ ਬਾਰਾਂ ਲੀਟਰ ਚਵਾ ਗਈ ਹੈ।
ਬਾਰਾਂ ਤੇਰਾਂ ਲੀਟਰ ਜਿਹੜਾ ਕਰ ਗਈ ਆ ਹਨਾ।
ਹਾਂਜੀ, ਕੰਡੇ ਦੇ ਭਾਈ ਦੋ ਟਾਈਮ ਚਵਾਈ ਕਰੋ ਜਿੱਦਾਂ ਮਰਜ਼ੀ।
ਅੱਛਾ, ਕੋਈ ਦੋ ਟਾਈਮ ਚਵਾਈ ਕਰ ਲਈ।
ਹਾਂਜੀ ਭਾਈ, ਪੰਦਰਾਂ ਸੋਲਾਂ ਲੀਟਰ ਚਵਾਈ, ਪੰਦਰਾਂ ਸੋਲਾਂ ਲੀਟਰ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ? ਕਿੰਨਾ? ਅੱਛਾ, ਪੰਦਰਾਂ ਸੋਲਾਂ ਲੀਟਰ ਜਿਹੜਾ ਚਵਾਈ ਜਾਊਗੀ।
ਹਾਂਜੀ ਭਾਈ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਇੱਕ ਵਾਰੀ ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ ਆਪਾਂ, ਤੇ ਮੀਂਹ ਤੇ ਵੀ ਦੇਖ ਸਕਦੇ ਚੰਗੀ ਦਿਖਣ ਦੀ ਆ। ਇਹ ਆ ਵੀ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਚੰਗੀਆਂ ਵਾ, ਬਾਕੀ ਕੋਈ ਸਾਂਭ ਵਾਲਾ ਕੋਈ ਵੀਰ ਖੜੂਗਾ ਤੇ ਦੁੱਧ ਨੇ ਚੰਗਾ ਭਰੀ ਜਾਣਾ ਵਾ। ਲੈ ਜਾਓ। ਹਾਂ, ਦੇਖ ਸਕਦੇ ਥੱਲੇ ਇੱਕ ਵਾਰੀ ਪੰਦਰਾਂ ਸੋਲਾਂ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਚਵਾਈ ਜਾਊਗੀ। ਜਰਸੀ ਕ੍ਰੋਸ 'ਚ ਆ, ਤੇ ਆ ਵੀ ਕੱਦ ਕਾਠ ਚੰਗਾ ਵਾ, ਤਰ੍ਹਾਂ ਹਾਈਟ ਲੈਂਥ ਦੀ ਚੰਗੀ ਆ। ਤੇ ਕਿੰਨਾ ਫਿਰ ਵੀਰ ਜੀ ਰੱਖਣਾ ਇਹਦਾ ਮੁੱਲ?
ਇਹਦਾ ਭਾਈ ਪੰਤਾਲੀ ਦੇ ਦਈਏ।
ਪੰਤਾਲੀ ਹਜ਼ਾਰ ਦੀ ਕਰ ਦਈਏ ਕੋਈ ਮਾਨਤਾਨ ਥੋੜਾ ਬਹੁਤਾ?
ਹਾਂਜੀ ਭਾਈ। ਤੁਸੀਂ ਭਾਈ ਆਪ ਹੀ ਕਰ ਦਿਓ।
ਬਤਾਲੀ ਹਜ਼ਾਰ ਦੀ ਕਰ ਦਈਏ।
ਚਲੋ ਭਾਈ, ਬਤਾਲੀ ਹਜ਼ਾਰ ਦੇ ਦਾਂਗੇ।
ਚਲੋ ਬਤਾਲੀ ਹਜ਼ਾਰ ਦੀ ਫਿਰ ਦੇ ਦੇ। ਹੁਣ ਆ ਜਿਹੜੀ ਦੂਸਰੇ ਨੰਬਰ ਤੇ ਆ, ਕੱਦ ਕਾਠ ਪੱਖ ਹੋਏ ਪੂਰੀ ਜਵਾਨ ਆ। ਇੱਧਰੋਂ ਇੱਕ ਵਾਰੀ ਦੇਖ ਸਕਦੇ ਜੇ ਵੀਰ ਦੇ ਪੂਰੇ ਮੋਢੇ ਦੇ ਬਰਾਬਰ ਆਉਂਦੀ ਆ, ਘੋੜੀਆਂ ਵਰਗਾ ਕੱਦ ਆ ਜਿਹੜਾ ਇਹਦਾ। ਤੇ ਆਹ ਬੱਚਾ ਜਿਹਦਾ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਭਾਈ ਛੇ ਸੱਤ ਦਿਨ ਹੋ ਗਏ।
ਇਹਨੂੰ ਵੀ ਛੇ ਸੱਤ ਦਿਨ ਹੋਏ ਆ।
ਹਾਂਜੀ ਭਾਈ।
ਤੇਰੇ ਕੋਲ ਦੁੱਧ ਕਿੰਨਾ ਤਿਆਰ ਹੋਣਾ?
ਇਹਦੇ ਕੋਲ ਭਾਈ ਬਾਰਾਂ ਲੀਟਰ ਇਹਦੇ ਕੋਲ ਵੀ ਹੈਗਾ ਜੀ।
ਬਾਰਾਂ ਤੇਰਾਂ ਲੀਟਰ ਇਹਦੇ ਕੋਲ ਵੀ ਹੈਗਾ।
ਹਾਂਜੀ ਭਾਈ, ਸੋਲਾਂ ਸਤਾਰਾਂ ਲੀਟਰ ਚਵਾਏਗੀ ਦੁੱਧ, ਦੋ ਟਾਈਮ ਭਾਈ ਜਿੱਦਾਂ ਮਰਜ਼ੀ ਚਵਾਈ ਕਰੋ।
ਤੇ ਕਿੰਨਾ ਦੁੱਧ ਭਰੀ ਜਾਊਗੀ? ਅੱਛਾ, ਸੋਲਾਂ ਸਤਾਰਾਂ ਲੀਟਰ ਇਹ ਵੀ ਜਿਹੜਾ ਚਵਾਈ ਜਾਊਗੀ ਹਨਾ।
ਹਾਂਜੀ ਭਾਈ।
ਤੇ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਜੀ, ਇੱਕ ਵਾਰੀ ਲਾਗੇ ਤੋਂ।
ਭਾਈ ਕੱਦ ਵੇਖੋ ਇਹਦਾ।
ਤੇ ਆ ਜਿਹੜਾ ਉੱਨੀ ਕੀ ਆ ਜਿਹੜਾ ਬਾਈ ਜੀ ਰੱਖਦੀ ਜੇ,
ਹਾਂਜੀ ਭਾਈ।
ਆ ਉੱਨੀ ਕੀ ਮੈਂ ਕਿਹਾ ਬਾਈ ਜੀ ਰੱਖਦੀ ਆ।
ਭਾਈ ਜਿੱਦਾਂ ਮਰਜ਼ੀ ਤੁਹਾਨੂੰ ਚੈੱਕ ਕਰੋ ਭਾਈ।
ਅੱਛਾ, ਉਹ ਤਰ੍ਹਾਂ ਬਰੋਬਰ ਆ ਪੂਰੇ, ਤੇ ਕੋਈ ਜਿਸ ਤਰ੍ਹਾਂ ਥਣ ਨਾਲ ਥਣ ਜਿਸ ਤਰ੍ਹਾਂ ਮਰਜ਼ੀ ਮਿਲ ਲੇ ਹਨਾ।
ਹਾਂਜੀ ਭਾਈ, ਪੂਰੇ ਬਰੋਬਰ ਜੇ, ਕੈਮਰਾ ਮਾਰ ਕੇ ਹਾਂਜੀ ਭਾਈ।
ਠੀਕ ਹੈ, ਖੋਲੋ ਫਿਰ ਤੋਰੀਏ। ਬਾਕੀ ਵੀਰ ਦਾ ਆਪਣਾ ਵੀ ਕੱਦ ਚੰਗਾ ਵਾ ਤੇ ਵੀਰ ਦੇ ਬਿਲਕੁਲ ਮੋਢਿਆਂ ਤੱਕ ਗਾਂ ਦਈ ਆ ਹੁਣ, ਤੇ ਰੰਗ ਰੂਪ ਦੀ ਚੰਗੀ ਆ। ਇਹ ਆ ਵੀ ਥੋੜੀ ਜਿੱਡੀ ਗਾਂ ਵਾ ਓਡੀ ਸਾਂਭ ਨਹੀਂ ਹੋਈ ਇਹਦੀ ਪੂਰੀ, ਚੰਗੀ ਸਾਂਭ ਵਾਲੀ ਜਗ੍ਹਾ ਤੇ ਚੱਲ ਗਈ ਤੇ ਦੁੱਧ ਇਹਨੇ ਚੰਗਾ ਕੱਢੀ ਜਾਣਾ, ਹੋ ਸਕਦਾ ਵੱਧ ਵੀ ਦੁੱਧ ਕੱਢੀ ਜਾਵੇ। ਤੇ ਗਾੜੀ ਹੁਣ ਸਟਾਲੇ ਸਟੂਲੇ ਚਾਲੂ ਹੋ ਜਾਣੇ ਆ। ਬਾਕੀ ਥਣ ਉਤਰਾ ਕਹਿੰਦੇ ਵੀ ਬਰਾਬਰ ਆ ਬਿਲਕੁਲ। ਕਈ ਵਾਰੀ ਅਕਸਰ ਕਈ ਪਸ਼ੂ ਥੋੜੀ ਬਹੁਤੀ ਪਾਈ ਰੱਖਦੇ ਆ, ਕਈ ਵਾਰੀ ਭਲਾ ਵੀ ਹੁੰਦੀਆਂ ਥੋੜੀਆਂ ਬਹੁਤੀਆਂ। ਤੇ ਆ ਇੱਕ ਵਾਰੀ ਆ ਦੇਖ ਸਕਦੇ ਜੇ ਹਵਾਨੇ ਦੇ ਨਾੜਾਂ ਵੀ ਚੰਗੀਆਂ। ਤੇ ਇਹਦਾ ਵੀਰ ਜੀ ਫਿਰ ਕਿੰਨਾ ਕੁ ਮੁੱਲ ਰੱਖਣਾ ਆਪਾਂ?
ਇਹ ਭਾਈ ਪੰਜਾਹ ਦੀ ਦੇਣੀ ਹੈ, ਪੰਜਾਹ ਹਜ਼ਾਰ ਦੀ।
ਪੰਜਾਹ ਹਜ਼ਾਰ ਦੀ। ਕੀ ਕਰਦੇ ਕਮਾਂਤਨ
ਤੁਸੀਂ ਭਾਈ ਆਓ ਭਾਈ, ਤੁਸੀਂ ਜਵਾਨ ਵੇਖੋ ਭਾਈ ਕਿੱਦਾਂ ਜੀ।
ਨਹੀਂ, ਕੱਦ ਕਾਠ ਪੱਖੋਂ ਤੇ ਪੂਰੀ ਜਵਾਨ ਆ। ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ।
ਹਾਂਜੀ
ਤੇ ਕਿੰਨੇ ਦੀ ਜੈਸ ਨੋ ਕਰਨੀ ਫਿਰ ਆਪਾਂ ਇਹ?
ਭਾਈ, ਅੜਤਾਲੀ ਹਜ਼ਾਰ ਦੀ ਦੇਈਏ।
ਪੰਤਾਲੀ ਹਜ਼ਾਰ ਦੀ ਦੇ ਦਈਏ।
ਚਲੋ ਠੀਕ ਭਾਈ, ਪੰਤਾਲੀ ਹਜ਼ਾਰ ਦੇ ਦਾਂਗੇ।
ਠੀਕ ਹੈ, ਬਾਕੀ ਚਲੋ ਮੌਕੇ ਤੇ ਹੋ ਜਾਊਗਾ ਮਾਨਤਾ ਨਾਲ ਨਾ।
ਹਾਂਜੀ ਭਾਈ, ਹੋ ਜਾਊਗਾ, ਕੋਈ ਗੱਲ ਨਹੀਂ।
ਠੀਕ ਹੈ ਜੀ। ਬਾਕੀ ਆ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਹੀ ਵੇਚ ਚਾਖ ਕੇ ਖਰੀਦੋ ਜੀ। ਬਾਕੀ ਚਲੋ ਕੋਈ ਵੀਰ ਫੋਨ ਲਾਊਗਾ ਤੇ ਆਪੇ ਮਾਨਤਾ ਨਾਲ ਮੌਕੇ ਤੇ ਹੋ ਜਾਊਗਾ।